ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਕੋਲੋਂ ਵੀਡੀਓ ਬਣਾ ਰਹੇ ਆ, ਬਾਈ ਦਾ ਛੋਟਾ ਜਿਹਾ ਫਾਰਮ ਆ ਜੀ, ਦੇਖ ਸਕਦੇ ਹੋ। ਲਗਭਗ ਸੱਤ ਅੱਠ ਦੇ ਨਗ ਕਰੀਬ ਨਗ ਰੱਖੇ ਹੋਏ ਆ, ਕੁਛ ਦੁੱਧ ਵਾਲੇ ਆ, ਕੁਛ ਹੀਫਰ ਆ ਜੀ। ਬਾਈ ਨੇ ਫਾਰਮ ਸ਼ੁਰੂ ਕੀਤਾ ਸੀਗਾ, ਪਰ ਹੁਣ ਬਾਈ ਦਾ ਵੀਜ਼ਾ ਆ ਗਿਆ ਤਾਂ ਕਰਕੇ ਬਾਹਰ ਚੱਲਿਆ ਤੇ ਨਗ ਸੇਲ ਕਰ ਰਿਹਾ। ਜਿਹੜੇ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਫਿਲਹਾਲ ਤਾਂ ਬਾਈ ਦੀ ਇਹੀ ਸੇਲ ਆ, ਬਾਅਦ ਵਿੱਚ ਦੂਜੇ ਵੀ ਬਾਈ ਕਹਿੰਦਾ ਸੇਲ ਕਰ ਦੇਣੇ ਆ। ਡਿਟੇਲ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸੀਗਾ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਈ ਨਾਮ ਪਰਮਿੰਦਰ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ, ਮੋਬਾਈਲ ਨੰਬਰ ਬਾਈ?
ਬਿਆਸੀ ਛੇ ਤਰਤਾਲੀ ਅਠਾਸੀ ਅੱਠ ਪਚਾਨਵੇਂ।
ਠੀਕ ਆ, ਵੀਜ਼ਾ ਆ ਗਿਆ ਬਾਈ ਫਿਰ?
ਹਾਂਜੀ।
ਠੀਕ ਹੈ ਜੀ, ਡਿਟੇਲ ਕੀ ਹੈ ਜੀ ਇਹਦੀ? ਸੂਆ ਕਿੰਨਵਾਂ ਬਾਈ, ਸੂਈ ਵੀ ਹੈ ਜੀ ਇਹ?
ਬਈ ਦੂਜੇ ਸੂਈ ਆ, ਤੀਜੇ ਲਈ ਗੱਭਣ ਆ ਇਹ।
ਕਿੰਨੇ ਚੌ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੌਂ ਮਹੀਨੇ ਦੀ ਗੱਭਣ ਆ ਇਹ। ਹਾਂ, ਆਪਣੇ ਚੈੱਕ ਕਰਾਈ ਵੀ, ਹਾਂਜੀ।
ਠੀਕ ਆ ਬਾਈ, ਸੀਮਨ ਕਿਹੜਾ ਲੱਗਿਆ ਇਹਨੂੰ ਜੀ?
ਸੀਮਨ ਵੀ ਸੈਗ ਦਾ ਲੱਗਿਆ ਵਾ।
ਆਪ ਕਿਹੜੇ ਸੀਮਨ?
ਆਪ ਕੰਮ ਸਟਾਰ ਦੀ ਹੈ।
ਠੀਕ ਆ ਬਾਈ, ਇਹਨੇ ਸੱਜਰ ਨੇ ਕਿੰਨਾ ਦੁੱਧ ਦਿੱਤਾ?
ਬਈ ਚਾਲੀ ਪਲੱਸ ਚੋਇਆ ਵਾ ਆਪਣਾ।
ਠੀਕ ਆ ਜੀ, ਤੇ ਇਸ ਵਕਤ ਹੁਣ ਕਿੰਨਾ ਜੀ?
ਹੁਣ ਬਈ ਅਠਾਈ ਉਨੱਤੀ ਚੱਲੀ ਜਾਂਦੀ।
ਅਠਾਈ ਉਨੱਤੀ ਨੱਟ ਤਿਆਰ ਆ।
ਹਾਂਜੀ। ਹਾਂਜੀ।
ਠੀਕ ਆ, ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂ, ਆਪਣੀ ਥੱਲੇ ਦਾ ਲੈ ਸਕਦਾ।
ਠੀਕ ਆ ਜੀ, ਤੇ ਬਾਈ ਮਸ਼ੀਨ ਨਾਲ ਚੋਨੇ ਕਿ ਹੱਥਾਂ ਨਾਲ ਫਿਰ?
ਮਸ਼ੀਨ ਨਾਲ ਵੀ ਕ- ਚੋ ਲਈ ਦੀ, ਹੱਥੀਂ ਵੀ ਚੋ ਲਈ ਦੀ ਆ।
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਤੋਰ ਕੇ ਦਿਖਾ ਦੇ ਬਾਈ ਮਾੜੀ। ਹਾਈਟ ਦੇ ਪੱਖ ਤੋਂ ਵੀ ਚੰਗੀ ਆ ਜੀ, ਫੁੱਲ ਬਰੀਡ ਵਾਲੀ ਆ। ਸੈਗ ਦਾ ਬਾਈ ਦੱਸਦਾ ਸੀਮਨ ਲੱਗਿਆ ਵਾ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਹੀ ਸਕਦੇ ਹੋ, ਸ਼ਾਨਦਾਰ। ਬੈਕ ਸਾਈਡ ਤੋਂ ਅਡਰ ਚੈੱਕ ਕਰ ਲਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਸੈਗ ਦਾ ਬਾਈ ਦੱਸਦਾ ਸੀਮਨ ਲੱਗਿਆ, ਜਿਹੜਾ ਨੈਟ ਦੁੱਧ ਤਿਆਰ ਆ ਉਹ ਅਠਾਈ ਤੋਂ ਉਨੱਤੀ ਕਿਲੋ ਆ ਜੀ। ਤੇ ਬਾਈ ਸੀਲ ਸਲੱਗ ਪੂਰੀ ਆ ਜੀ?
ਹਾਂ ਬਈ ਸੀਲ ਪੂਰੀ ਹੈ।
ਠੀਕ ਆ, ਥਣਾਂ ਦੀ ਵੀ ਓਕੇ ਆ ਜੀ?
ਥਣਾਂ ਦੀ ਓਕੇ ਆ।
ਕੋਈ ਭੂਰ ਛਿੱਟਾ ਨਹੀਂ?
ਨਹੀਂ, ਕੋਈ ਨਹੀਂ।
ਠੀਕ ਹੈ ਜੀ, ਥਣਾਂ ਦੀ ਵੀ ਬਾਈ ਕਹਿੰਦਾ ਓਕੇ ਆ, ਕੋਈ ਭੂਰ ਛਿੱਟਾ ਨਹੀਂ। ਤਸੱਲੀ ਤੁਸੀਂ ਕਰਨੀ ਆ। ਸਪੈਸ਼ਲੀ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਤੇ ਜਿਹੜੀ ਚਵਾਈ ਆ ਉਹ ਬਾਈ ਦੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਮੁੱਲ ਬਾਈ ਇਹਦਾ?
ਮੰਨ ਲਓ ਵੀ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰ ਲਾਂਗੇ ਜੀ। ਮੁੱਲ ਬਾਈ ਇਹਦਾ ਫੋਨ ਤੇ ਹੀ ਕਰ ਲੈਣਗੇ। ਜਿਹੜੇ ਵੀਰ ਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਬਾਕੀ ਇੱਕ ਵਾਰੀ ਤੁਹਾਨੂੰ ਫੇਰ ਗਾਂ ਤੋਰ ਕੇ ਦਿਖਾ ਦਿੰਨੇ ਆ, ਤੁਹਾਨੂੰ ਗਾਂ ਨੇੜੇ ਤੋਂ ਵੀ ਚੈੱਕ ਕਰਾ ਲੈਂਦੇ ਆ ਬੈਕ ਸਾਈਡ ਤੋਂ। ਬਾਈ ਥੋੜਾ ਜਿਹਾ ਸਾਈਡ ਆ, ਕੋਈ ਦੁੱਧ ਤਾਂ ਨਹੀਂ ਘੱਟ ਜੀ?
ਨਹੀਂ, ਦੁੱਧ ਇੱਕੋ ਜਿਹਾ ਬਾਈ।
ਠੀਕ ਆ, ਥੋੜਾ ਜਿਹਾ ਪਸਮਾ ਕਰਕੇ ਕਰ ਜਾਂਦੀ ਆ, ਆਪਾਂ ਦਿਖਾ ਦਿੰਨੇ ਆ। ਬਾਕੀ ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਚੈੱਕ ਕਰ ਲਓ। ਸੋਹਣੀ ਫੇਸ ਕੁਆਲਿਟੀ ਆ। ਹਾਈਟ ਲਗਭਗ ਸਾਢੇ ਪੰਜ ਫੁੱਟ ਦੇ ਆਸ-ਪਾਸ ਹੋਊਗੀ ਜੀ ਅੰਦਾਜ਼ਾ। ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਬਰੀਡ ਵਾਲੀ ਆ, ਸੀਮਨ ਵੀ ਚੰਗਾ। ਸੈਕਸਡ ਲੱਗਿਆ ਕਿ ਬਾਈ ਨਾਰਮਲ ਹੀ ਲੱਗਿਆ ਵਾ ਜੀ?
ਨਹੀਂ, ਸੈਕਸਡ ਹੀ ਹੈ ਬਾਈ।
ਸੈਕਸਡ ਲੱਗਿਆ, ਸੈਗ ਦਾ ਸੈਕਸਡ ਸੀਮਨ ਲੱਗਿਆ ਵਾ। ਬਾਕੀ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।